ਜਾ ਰਹੀਆਂ ਔਰ ਡੀਐਸਪੀ ਅਨਵਰ ਅਲੀ ਜੀ, ਡੀਐਸਪੀ ਲਵਜੀਤ ਸਿੰਘ ਗਿੱਲ ਜੀ, ਅ, ਉਹਨਾਂ ਦੇ ਨਾਲ ਐਸਐਚਓ ਨਿਹਾਲ ਸਿੰਘ ਵਾਲਾ ਗੁਰਮੇਲ ਸਿੰਘ ਜੀ ਔਰ ਐਸਐਚਓ ਜਸਵਿੰਦਰ ਸਿੰਘ ਜੀ ਅ, ਮੌਜੂਦ ਨੇ। ਤਮਾਮ ਪੁਲਿਸ ਬਲ ਮੌਜੂਦ ਹੈ। ਅ, ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ, ਵੋਟਰਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਲਈ ਅ, ਜਿਹੜਾ ਇਸ ਵਕਤ ਸਰ, ਅੱਜ ਦਾ ਜਿਹੜਾ ਫਲੈਗ ਮਾਰਚ ਰੱਖਿਆ ਗਿਆ ਹੈ, ਕੀ ਮਕਸਦ ਹੈ ਚੋਣਾਂ ਦੇ ਸੰਬੰਧ ਦੇ ਵਿੱਚ ਜਿਹੜੀ?
ਜੀ, ਪੰਚਾਇਤੀ ਚੋਣਾਂ ਦੇ ਸਬੰਧ 'ਚ ਪੰਜਾਬ ਸਰਕਾਰ ਵੱਲੋਂ, ਚੋਣ ਕਮਿਸ਼ਨ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਕਿ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਜ਼ਿਲ੍ਹੇ 'ਚ ਸਾਡੇ ਐਸਐਸਪੀ ਸਾਹਿਬ ਵੱਲੋਂ ਹਦਾਇਤ ਹੈ ਵੀ ਪ੍ਰੋਪਰ ਲੋਕਾਂ ਦੇ ਵਿੱਚ ਇਹ ਸੁਨੇਹਾ ਜਾਵੇ ਕਿ ਉਹ ਪ੍ਰੋਪਰ ਸੁਰੱਖਿਅਤ ਨੇ ਔਰ ਹਰ ਇੱਕ ਬੰਦੇ ਨੂੰ ਵੋਟ ਨਿਕਲ ਕੇ ਘਰੋਂ ਪਾਉਣੀ ਚਾਹੀਦੀ ਹੈ, ਆਪਣਾ ਮਤ ਰੱਖਣਾ ਚਾਹੀਦਾ ਤੇ ਸਾਡਾ ਫਰਜ਼ ਹੈ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ। ਮੋਗਾ ਜ਼ਿਲ੍ਹੇ ਦੇ ਹਰ ਇੱਕ ਥਾਣੇ ਦੇ ਏਰੀਏ ਨੂੰ ਪ੍ਰੋਪਰ ਸੁਰੱਖਿਅਤ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਜਿਸ ਦੇ ਮੱਦੇਨਜ਼ਰ ਅੱਜ ਦੋ ਸਬ ਡਿਵੀਜ਼ਨਾਂ ਦੇ ਵਿੱਚ ਧਰਮਕੋਟ ਤੇ ਨਿਹਾਲ ਸਿੰਘ ਵਾਲਾ ਫਲੈਗ ਮਾਰਚ ਰੱਖੇ ਗਏ ਤਾਂ ਜੋ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਹੋਵੇ ਕਿ ਪੁਲਿਸ ਪ੍ਰੋਪਰ ਸਮਰੱਥ ਹੈ ਉਹਨਾਂ ਨੂੰ ਸਿਕਿਉਰ ਕਰਨ ਤੇ ਬਿਲਕੁਲ ਅਸੀਂ ਉਹਨਾਂ ਚੋਣਾਂ ਦੇ ਵਿੱਚ ਬਹੁਤ ਵਧੀਆ ਲੋਕਾਂ ਦੀ ਸੁਰੱਖਿਆ ਕਰਾਂਗੇ, ਵਧੀਆ ਇਲੈਕਸ਼ਨ ਕਰਾਵਾਂਗੇ। ਜਿਹੜੇ ਇਲੈਕਸ਼ਨ 'ਚ ਆਉਣ ਵਾਲੇ ਆਫੀਸਰਸ ਨੇ, ਉਹਨਾਂ ਦੇ ਮਨਾਂ ਅੰਦਰ ਉਹ ਪ੍ਰੋਪਰ ਸੁਰੱਖਿਆ ਦੀ ਭਾਵਨਾ।
ਲੋਕਾਂ ਦੇ ਵਿੱਚ ਇੱਕ ਇਹ ਹੈ ਕਿ ਅ, ਪੰਚਾਇਤੀ ਚੋਣਾਂ ਦੌਰਾਨ ਕੁਝ ਪਿੰਡਾਂ ਦੇ ਵਿੱਚ ਜਿਹੜੇ ਸੰਵੇਦਨਸ਼ੀਲ ਪਿੰਡ ਹੈ, ਜਿਨ੍ਹਾਂ ਦੇ ਵਿੱਚ ਕੋਈ ਗੁੰਡਾਗਰਦੀ ਜਾਂ ਕੋਈ ਅ, ਹੁੱਲੜਬਾਜ਼ੀ ਹੋ ਸਕਦੀ ਹੈ, ਉੱਥੇ ਜਿਹੜੀ ਪੁਲਿਸ ਡਿਪਲੋਇਮੈਂਟ ਦਾ ਕਿਹੋ ਜਿਹਾ ਪ੍ਰਬੰਧ ਕੀਤਾ ਗਿਆ ਸਰ?
ਬਕਾਇਦਾ ਇਹ ਜਿਹੜੇ ਫਲੈਗ ਮਾਰਚ ਨਿਕਲਦੇ ਆ, ਇਸੇ ਕਰਕੇ ਨਿਕਲਦੇ ਆ। ਜ਼ਿਆਦਾਤਰ ਅਸੀਂ ਸੈਂਸਿਟਿਵ ਪਿੰਡਾਂ ਜਾਂ ਵੱਡੇ ਪਿੰਡਾਂ ਦੇ ਵਿੱਚ ਵੀ ਕੱਢਦੇ ਆ ਫਲੈਗ ਮਾਰਚ, ਤਾਂ ਕਿ ਉੱਥੋਂ ਦੇ ਮਾੜੇ ਲੋਕ, ਜਿਹੜੇ ਮਾੜੇ ਅਨਸਰ ਹੈ, ਉਹਨਾਂ ਨੂੰ ਇੱਕ ਸੁਨੇਹਾ ਮਿਲ ਜੇ ਵੀ ਬਿਲਕੁਲ ਕਿਸੇ ਨੂੰ ਮਾੜੇ ਤੱਤ ਨੂੰ ਬਖਸ਼ਿਆ ਨਹੀਂ ਜਾ ਸਕਦਾ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦਿੰਦਾ ਆਪਣੇ ਐਸਐਸਪੀ ਸਾਹਿਬ ਦੇ ਬਿਹਾਫ ਤੇ ਵੀ ਅਸੀਂ ਹਰ ਮਾੜੇ ਬੰਦੇ ਨੂੰ ਪ੍ਰੋਪਰ ਉਸ ਦੀ ਜਗ੍ਹਾ ਜਿੱਥੇ ਹੈਗੀ ਬਿਹਾਈਂਡ ਦਾ ਬਾਰਸ ਦਿਖਾਵਾਂਗੇ, ਅਗਰ ਉਸ ਵੱਲੋਂ ਮਾੜੀ ਮੋਟੀ ਵੀ ਆਵਾਮ ਦੇ ਪ੍ਰਤੀ, ਲੋਕਾਂ ਦੇ ਪ੍ਰਤੀ ਜਾਂ ਪ੍ਰਸ਼ਾਸਨ ਦੇ ਪ੍ਰਤੀ ਕੋਈ ਗਲਤ ਤਰੀਕੇ ਨਾਲ ਕਿਸੇ ਕਿਸਮ ਦੀ ਵੀ ਕੋਈ ਹਰਕਤ ਕੀਤੀ ਜਾਂਦੀ ਹੈ।
ਠੀਕ ਠੀਕ ਤੇ ਕਿਹੋ ਜਿਹਾ ਜੇ ਲਾਅ ਐਂਡ ਆਰਡਰ ਦੀ ਸਥਿਤੀ ਦੇਖੀ ਜਾਵੇ ਤਾਂ ਕਿਵੇਂ ਦੇਖਦੇ ਹੋ?
ਮੈਂ ਆਪਣੇ ਅ, ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਦਾ ਤੇ ਵੋਟਰਾਂ ਨੂੰ ਇਹੀ ਅਪੀਲ ਕਰਦਾ ਕਿ ਜਿਹੜਾ ਆਪਣੀ ਵੋਟ ਦਾ ਅਧਿਕਾਰ ਆ, ਬਿਨਾਂ ਡਰ ਬਿਨਾਂ ਭੈ ਤੋਂ ਕਰਨ ਤੇ ਕਿਸੇ ਵੀ ਅ, ਚੋਣ ਜਾਬਤੇ ਨੂੰ ਅ, ਦੀ ਉਲੰਘਣਾ ਨਾ ਕਰਨ। ਅਗਰ ਕੋਈ ਇੱਦਾਂ ਦਾ ਕੋਈ ਸ਼ਰਾਰਤੀ ਅਨਸਰ ਕੋਈ ਵੀ ਇੱਦਾਂ ਦਾ ਕੋਈ ਕਰਦਾ, ਕੋਈ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰਦਾ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜੀ, thank you.